ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਨ ਸਿੰਘ ਰੂਤੇ ਗਵਾਧਾ ਜੀ ਮਹਾਰਾਜ ਸਦਾ ਹੀ ਜੈ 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 Satsang <tries> <tries> saharati Mahalla, panjiva gurabuura peti o Manah, Payapar, pa ਬਾਹੂ ਜਨ ਹਾਰਾ ਦੂਜਾ ਪਾਬੋ ਨੇ ਸਾਹਿਬ ਕਾ ਪਰਵਾਸਾ ਮਰਬੂਰਾ ਬੇਟਿਓ ਵੜਬਾ ਕੀ ਮਨ ਹੈ ਬਿਆ ਵਰਗਾ ਸਾ ਕੋਈ ਨਾ ਬਾਹੂ ਜਨ ਹਾਰਾ ਦੂਜਾ ਆਵੀ ਬਕਰਵਾਸਾ ਆਪਣੇ ਸਤਗੁਰ ਕਾਏ ਬਲੇ ਹਾਰੇ ਆਗੈ ਸੁਖ ਬਾਚ ਸੁਖ ਸਹਿਜ ਕਰਿਆ ਆਨੰਦ ਹਮਾਰੇ करणय हार सोई कसम हमारा निर्भय भय गोर चरणी लागे एक राम नाम, नाम आधार सफल दरस ਹੀ ਬੀਤ ਬਿਆਰ ਆ ਵੜੀ ਵੜਾਈ ਅਚਰਜ ਸੋ ਬਾ ਕਾਰਜ ਆਇਆ ਸੇ ਕੁਕ ਮੇਨਾ ਸੀ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਗੁਰਪੂਰਾ ਬੇਟਿਓ ਵੜਬਾਗੀ ਮਨ ਹੈ ਭਇਆ ਵਰਗਾ ਸਾ ਹੋਏ ਨਾ ਬਹੁਜਨ ਹਾਰਾ ਧੂਜਾ ਆਪਣੇ ਸਾਹਿਬ ਕਾ ਪਰਵਾਸਾ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਕਾਰ ਜੋ ਸਾਧ ਸੰਗਤ ਜੀਓ ਅੱਜ ਦਾ 52 ਬਵਿੰਦਰ ਮੁਖਵਾਕ ਪੰਜਵੇਂ ਬਾਦਸ਼ਾਹ ਸ਼ਹੀਦਾਂ ਦੇ ਸਰਦਾਰ ਅਜ ਗੁਰਬਾਣੀ ਕੇ ਬੋਹਿਤ ਸਾਹਿਬ ਸ੍ਰੀ ਗੁਰੂ ਅਰਜਨ ਦੇ ਪਿਤਾ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਵਿੱਤਰ ਅੰਗ 609 ਦੇ ਸੋਰਠਿ ਰਾਗ ਅੰਦਰ ਸ਼ੁਭਾਇਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਬਦੇ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿਆ ਗਾਵਿਆ ਸਾਹਿਬ ਜੀ ਦੇ ਦਰ ਪਰਮਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬਿਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ